ਨਵਾਂ ਮਾਮਲਾ ਸਾਹਮਣੇ ਆ ਗਿਆ। ਦੱਸ ਦਈਏ ਕਿ ਇੱਕ ਦਿਨ ਦੇ ਵਿੱਚ ਸੱਠ ਲੱਖ ਰੁਪਏ ਦਾ ਘਾਟਾ ਪੈਣ ਜਾ ਰਿਹਾ ਔਰ ਰਾਹੁਲ ਭੱਲਾ ਜੀ, ਸ਼ਰਾਬ ਦੇ ਉੱਘੇ ਕਾਰੋਬਾਰੀ, ਅੰਮ੍ਰਿਤਸਰ ਦੇ ਰਹਿਣ ਵਾਲੇ, ਔਰ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇੱਕ ਆਵਾਜ਼ ਉਠਾਈ ਜਾ ਰਹੀ ਹੈ ਕਿ ਇਹ ਨਜਾਇਜ਼ ਹੈ, ਸਾਡੇ ਨਾਲ ਨਜਾਇਜ਼ ਹੋ ਰਹੀ ਆ ਔਰ ਸਾਡੇ ਉੱਤੇ ਸੱਠ ਲੱਖ ਰੁਪਏ ਦਾ ਜਿਹੜਾ ਵਾ ਉਹ ਘਾਟਾ ਪਾਇਆ ਜਾ ਰਿਹਾ। ਸਾਨੂੰ ਸਾਡੇ ਠੇਕੇ ਜਿਹੜੇ ਆ ਇੱਕ ਦੋ ਦਿਨ ਵਾਸਤੇ ਸੀਲ ਕੀਤੇ ਜਾ ਰਹੇ ਆ। ਉਧਰ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਗਲਤ ਐਕਟੀਵਿਟੀਆਂ ਕੀਤੀਆਂ ਨੇ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਫੇਕ ਚੈਨਲ ਜਾਂ ਰੀਜਨਲ ਚੈਨਲ ਬਣਾ ਕੇ ਤਾਂ ਤੁਸੀਂ ਸ਼ਰਾਬ ਦਾ ਪ੍ਰਚਾਰ ਕੀਤਾ, ਜੋ ਕਿ ਗੈਰ ਕਾਨੂੰਨੀ ਹੈ। ਇਸ ਦੇ ਵਿੱਚ ਸੱਚਾਈ ਕਿੰਨੀ ਕੁ ਹੈ, ਸਾਰੀ ਗੱਲਬਾਤ ਤੁਸੀਂ ਸੁਣਨੀ ਹੈ। ਕੀ ਕਹਿ ਰਿਹਾ ਐਕਸਾਈਜ਼ ਡਿਪਾਰਟਮੈਂਟ ਔਰ ਕੀ ਕਹਿ ਰਹੇ ਨੇ ਰਾਹੁਲ ਭੱਲਾ ਜੀ, ਆਰ ਕੇ ਐਂਟਰਪ੍ਰਾਈਜ਼ ਦੇ ਮਾਲਕ। ਹੁਣ ਦੱਸ ਦਈਏ ਕਿ ਸ਼ਰਾਬ ਦੇ ਕਾਰੋਬਾਰੀ ਨੇ, ਸ਼ਰਾਬ ਦੇ ਠੇਕੇ ਚਲਾਉਂਦੇ ਨੇ ਔਰ ਇਲਜ਼ਾਮ ਲਗਾ ਰਹੇ ਨੇ ਕਿ ਸਰਕਾਰ ਸਾਨੂੰ ਦਬਾਅ ਪਾ ਰਹੀ ਹੈ ਕਿ ਤੁਸੀਂ ਵੱਧ ਰੇਟ ਦੇ ਉੱਤੇ ਸ਼ਰਾਬ ਵੇਚੋ, ਜਦ ਕਿ ਅਸੀਂ ਵੱਧ ਰੇਟ ਦੇ ਉੱਤੇ ਵੇਚਣਾ ਨਹੀਂ ਚਾਹੁੰਦੇ। ਉਧਰ ਸਰਕਾਰ ਕਹਿ ਰਹੀ ਹੈ ਕਿ ਰੇਟਾਂ ਦਾ ਮਾਮਲਾ ਹੀ ਕੋਈ ਨਹੀਂ, ਰੇਟ ਦਾ ਮਸਲਾ ਹੀ ਕੋਈ ਨਹੀਂ, ਮਾਮਲਾ ਤਾਂ ਸਿਰਫ ਇਹ ਹੈ ਕਿ ਇਹ ਸੋਸ਼ਲ ਐਕਟੀਵਿਟੀ ਕਰ ਰਿਹਾ, ਸ਼ਰਾਬ ਦਾ ਪ੍ਰਚਾਰ ਕਰ ਰਿਹਾ, ਜੋ ਕਿ ਗੈਰ ਕਾਨੂੰਨੀ ਹੈ। ਉਸ ਦੇ ਤਹਿਤ ਇਹ ਠੇਕੇ, ਦੋ ਬ੍ਰਾਂਚਾਂ, ਦੋ ਠੇਕੇ, ਦੋ ਇਹਨਾਂ ਦੀਆਂ ਬ੍ਰਾਂਚਾਂ ਸੀਲ ਕੀਤੀਆਂ ਜਾ ਰਹੀਆਂ ਔਰ ਰਾਹੁਲ ਜੋ ਨੇ ਉਹਨਾਂ ਵੱਲੋਂ ਕਹਿ ਰਿਹਾ ਕਿਹਾ ਜਾ ਰਿਹਾ, ਰਾਹੁਲ ਭੱਲਾ ਜੀ ਕਹਿ ਰਹੇ ਨੇ ਕਿ ਸਾਨੂੰ ਸੱਠ ਲੱਖ ਰੁਪਏ ਦਾ ਘਾਟਾ ਪੈਣ ਜਾ ਰਿਹਾ ਔਰ ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਕੋਰਟ ਵਿੱਚ ਵੀ ਜਾਣਾ ਪਿਆ, ਮਾਨਯੋਗ ਅਦਾਲਤਾਂ ਵਿੱਚ ਵੀ ਜਾਣਾ ਪਿਆ ਤਾਂ ਅਸੀਂ ਜਾਵਾਂਗੇ। ਅਸੀਂ ਹਾਈ ਕੋਰਟ ਦਾ ਰੁਖ ਵੀ ਕਰਾਂਗੇ, ਅਸੀਂ ਸੁਪਰੀਮ ਕੋਰਟ ਦਾ ਰੁਖ ਵੀ ਕਰਾਂਗੇ। ਤਾਂ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਕੇਸ ਦੀ ਜਲਦੀ ਤੋਂ ਜਲਦੀ ਪੈਰਵਾਈ ਕੀਤੀ ਜਾਵੇ। ਜੇ ਸਾਡੇ ਨਾਲ ਨਜਾਇਜ਼ ਹੋਈ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੀ ਰਿਪੋਰਟ ਇਕੱਠੀ ਕੀਤੀ ਆ ਸਾਡੇ ਪੱਤਰਕਾਰ ਪਰਮਿੰਦਰ ਵੇਰਕਾ ਨੇ, ਦੱਸ ਦਈਏ ਕਿ ਅੰਮ੍ਰਿਤਸਰ ਦੀ ਰਿਪੋਰਟ ਹੈ, ਅੰਮ੍ਰਿਤਸਰ ਦੀਆਂ ਖਬਰਾਂ ਨੇ। ਪੂਰੀ ਗੱਲਬਾਤ ਸੁਣੋ ਔਰ ਵੀਡੀਓ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਕਿ ਵਾਕਈ ਇਸ ਤਰ੍ਹਾਂ ਹੁੰਦਾ ਕਿ ਕਾਰੋਬਾਰੀ ਜਿਹੜੇ ਆ ਸ਼ਰਾਬ ਡਬਲ ਰੇਟ ਤੇ ਵੇਚਦੇ ਆ, ਕਿ ਸ਼ਰਾਬ ਜਿਹੜੀ ਆ ਡਬਲ ਰੇਟ ਤੇ ਵੇਚੀ ਜਾਂਦੀ ਆ, ਕਿ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਨਹੀਂ ਚੱਲਦਾ, ਜਿਵੇਂ ਰਾਹੁਲ ਭੱਲਾ ਜੀ ਕਹਿ ਰਹੇ ਆ ਕਿ ਬਹੁਤ ਸਾਰੀਆਂ ਸਾਈਟਾਂ ਹੋਰ ਵੀ ਗਰੁੱਪਾਂ ਦੀਆਂ ਚੱਲ ਰਹੀਆਂ ਨੇ ਜਿਸ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਐਕਸਪਾਇਰ ਬੀਰਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ ਔਰ ਕਿਹੜਾ ਠੇਕਿਆਂ ਉੱਤੇ ਐਕਸਪਾਇਰ ਬੀਰਾਂ ਮਿਲਦੀਆਂ ਨੇ, ਕਿਹੜਾ ਠੇਕਿਆਂ ਉੱਤੇ ਸ਼ਰਾਬ ਜਿਹੜੀ ਆ ਡਬਲ ਰੇਟ ਤੇ ਮਿਲਦੀ ਹੈ। ਤੁਸੀਂ ਇਸ ਬਾਰੇ ਕਮੈਂਟ ਜ਼ਰੂਰ ਕਰਨਾ ਔਰ ਪੂਰੀ ਖਬਰ ਵੇਖਣੀ ਹੈ। ਦੱਸ ਦਈਏ ਕਿ ਸਾਡਾ ਪੱਤਰਕਾਰ ਪਰਮਿੰਦਰ ਵੇਰਕਾ ਅੰਮ੍ਰਿਤਸਰ ਤੋਂ ਸਾਰੀ ਖਬਰ ਲੈ ਕੇ ਆਇਆ, ਸਾਰੀ ਖਬਰ ਸਾਹਮਣੇ ਲਿਆ ਰਿਹਾ ਔਰ ਵੀਡੀਓ ਨੂੰ ਪੂਰੀ ਵੇਖੋ, ਕਮੈਂਟ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਹੈਲਪ ਲਈ ਸਾਨੂੰ ਬੁਲਾਇਆ ਸੀਗਾ ਤਾਂ ਕਿ ਕੋਈ law and order situation worsen ਨਾ ਹੋਵੇ। ਉਹਦੇ ਲਈ police team came here so that ਕੋਈ ਐਸਾ ਅਨਫੋਰਸੀਨ ਇਵੈਂਟ ਨਾ ਕ੍ਰੀਏਟ ਹੋਵੇ ਜਾਂ ਰਕਸ ਨਾ ਕ੍ਰੀਏਟ ਹੋਵੇ। ਉਸ ਦੀ ਸਿਕਿਉਰਿਟੀ ਲਈ ਵੀ ਕੇਮ ਹਾਲੇ ਪੀਸਫੁਲ ਹੈ ਜੀ, ਨੋ ਇਸ਼ੂਸ।
ਕਿਸ ਤਰ੍ਹਾਂ ਮਾਹੌਲ ਪੀਸਫੁਲ ਹੈ?
ਕੀ ਹੋਏਗਾ?
ਦੱਸਿਆ ਕਿ ਤੇ ਇਹ ਕੁਝ
ਸਾਨੂੰ ਤਾਂ ਜੀ ਆਰਡਰਸ ਆਏ ਆ, we are just complying. ਸਾਨੂੰ ਵੀ ਹੁਣੀ ਆਰਡਰਸ ਆਏ, ਫਲੈਸ਼ ਹੋਏ ਸੀਗੇ ਕਿ ਐਵੇਂ ਕਰ ਰਹੇ ਆ ਤੇ ਸਾਨੂੰ ਪੁਲਿਸ ਹੈਲਪ ਦੀ ਲੋੜ ਹੈ।
ਤੁਹਾਨੂੰ ਲੱਗਦਾ ਕਿ ਮਾਹੌਲ ਖਰਾਬ ਹੋ ਸਕਦਾ ਸੀ ਜੀ?
ਨਹੀਂ, ਫਿਲਹਾਲ ਹਲੇ it is under control ਜੀ। ਬਾਕੀ ਵੀ are here ਤਾਂ ਕਿ ਐਸਾ ਮਾਹੌਲ ਖਰਾਬ ਨਾ ਹੋਏ, ਅਸੀਂ ਪ੍ਰੀਵੈਂਸ਼ਨ ਲਈ ਇੱਥੇ ਹੈਗੇ ਹਾਂ ਜੀ।
ਰਣਜੀਤ ਐਵਨਿਊ ਟੋਟਲ ਕਿੰਨੇ ਠੇਕੇ ਜਿਹੜੇ ਸੀਲ ਕੀਤੇ ਜਾ ਰਹੇ ਨੇ?
ਸਰ, ਸੀਲਿੰਗ ਦਾ ਤਾਂ ਸਾਨੂੰ ਨਹੀਂ ਪਤਾ, Excise department must know it better. We are here for just law and order maintenance.
Sir, do we have any, sir,
Security
excise ਵੱਲੋਂ ਦੱਸਿਆ ਜਾ ਰਿਹਾ ਕਿ violation ਹੋਈ ਹੈ ਜੀ।
do we have any type of information that what type of uh, violation have been done here?
Uh, that uh, pertains to the laws which are regarding to the uh, customs and excise department. ਜਿਹੜਾ ਵੀ ਉਹਨਾਂ ਨੂੰ ਪਤਾ ਹੈਗੇ, ਉਹਨਾਂ ਨੂੰ ਵਾਇਲੇਸ਼ਨ ਹੈ। ਅ, ਸਾਨੂੰ just they requisitioned us for the police help ਕਿ ਕੋਈ ਐਸਾ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਹੋ ਸਕੇ।
Thank you.
Have a nice day.
ਮੇਰਾ ਨਾਮ ਰਾਹੁਲ ਭੱਲਾ ਜੀ। ਮੈਂ ਆਪਣਾ ਆਰ ਕੇ ਐਂਟਰਪ੍ਰਾਈਜ਼ ਦੇ ਅ, ਵੱਲੋਂ ਤੁਹਾਡੇ ਕੋਲ ਇੱਥੇ ਮਤਲਬ ਆਪਣੇ ਮੁੱਦੇ ਲੈ ਕੇ ਆਇਆ, ਜਿਨ੍ਹਾਂ ਮੁੱਦਿਆਂ ਦੇ ਤਹਿਤ ਸਾਡੇ ਜਿਹੜਾ ਜਿਨ੍ਹਾਂ ਕਰਕੇ ਸਾਡੇ ਠੇਕੇ ਅੱਜ ਬੰਦ ਕੀਤੇ ਗਏ ਆ। ਮੈਂ ਉਹੀ ਅੱਗੇ ਪਹਿਲਾਂ ਵੀ ਤੁਹਾਨੂੰ ਸਾਰੀ ਪ੍ਰੈਸ ਨੂੰ ਇਹ ਬਰੀਫ ਦੇ ਵਿੱਚ ਦੱਸ ਚੁੱਕਾ। ਦੁਬਾਰਾ ਫੇਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਪੁਆਇੰਟ ਦੱਸ ਦਿੰਦਾ ਕਿ ਮੇਜਰ ਗਵਰਨਮੈਂਟ ਵੱਲੋਂ ਜਿਹੜਾ ਮਤਲਬ ਸਾਨੂੰ ਰੇਟ ਲਿਸਟ ਦੇ ਆਧਾਰ ਤੇ ਜਿਹੜੇ ਸਾਨੂੰ ਠੇਕੇ ਇਸ਼ੂ ਕੀਤੇ ਗਏ ਆ, ਅਸੀਂ ਉਹ ਰੇਟ ਲਿਸਟ ਦੇ ਉੱਤੇ ਠੇਕੇ ਵੇਚ, ਸੌਰੀ, ਜਿਹੜੀ ਸ਼ਰਾਬ ਆ ਉਹ ਸੇਲ ਕਰ ਰਹੇ ਹਾਂ। ਠੀਕ ਆ। ਸਾਨੂੰ ਡੀਟੀਸੀ ਗਰਗ ਵੱਲੋਂ ਇਹ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਜਿਹੜੇ ਰੇਟ ਲਿਸਟ ਦੇ ਆਧਾਰ ਤੇ ਆਪਾਂ ਜਿਹੜੇ ਸ਼ਰਾਬ ਦੇ ਅ, ਮਤਲਬ ਕਾਰੋਬਾਰ ਕਰ ਰਹੇ ਆ, ਉਹ ਤੋਂ ਵੱਧ ਰੇਟਾਂ ਤੇ ਜਿਹੜੀ ਸ਼ਰਾਬ ਵੇਚੀ ਜਾਵੇ, ਜਿਹੜੀ ਕਿ ਆਪਾਂ ਨਹੀਂ ਕਰਦੇ। ਜੇ ਆਪਾਂ ਨਹੀਂ ਕਰ ਰਹੇ ਤੇ ਸਾਨੂੰ ਅਨਲੀਗਲ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕਰਕੇ ਤੇ ਜਿਹੜਾ ਸਾਨੂੰ ਜਿਹੜੇ ਸਾਡੇ ਗਰੁੱਪ ਜਿਹੜੇ ਆ ਉਹ ਬੰਦ ਕੀਤੇ ਗਏ ਆ। ਜਿਹੜਾ ਅੱਜ ਮੇਜਰ ਅੱਜ ਇਹਨਾਂ ਨੇ ਸਾਡੇ ਦੋ ਗਰੁੱਪ ਬੰਦ ਕੀਤੇ, ਜਿਹੜੇ ਕਿ ਇੱਕ ਫੇਕ ਇੰਸਟਾਗ੍ਰਾਮ ਪੇਜ ਬਣਾਇਆ ਗਿਆ ਕਿਸੇ ਵੱਲੋਂ ਤੇ ਜਿਹਦੇ ਉੱਤੇ ਕਿ ਕੋਈ ਰੇਟ ਲਿਸਟ ਪਾਈ ਗਈ ਜਾਂ ਕੀ ਐਡਵਰਟਾਈਜ਼ਮੈਂਟ ਕੀਤੀ ਗਈ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਪਰ ਜਦੋਂ ਸਾਨੂੰ ਪਤਾ ਲੱਗਾ ਕਿ ਹਾਂਜੀ, ਕੋਈ ਫੇਕ ਪੇਜ ਤੁਹਾਡੇ ਵੱਲੋਂ ਬਣਿਆ ਸੀ, ਉਹਦੇ ਬਾਰੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਤੇ ਆਪਣੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਈਮੇਲਸ ਵੀ ਕੀਤੀਆਂ ਤੇ ਆਪਣੇ ਵੱਲੋਂ ਜਿਹੜਾ ਅਸੀਂ ਆਪਣਾ ਲੈਟਰਾਂ ਵੀ ਇਸ਼ੂ ਆਪਾਂ ਉਹਨਾਂ ਨੂੰ ਭੇਜੀਆਂ ਗਈਆਂ ਕਿ ਇਹ ਫੇਕ ਪੇਜ ਬਣਾਇਆ ਗਿਆ ਸਾਡੇ ਸਾਡੀ ਫਰਮ ਵੱਲੋਂ, ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਅੱਛਾ, ਉਸ ਤੋਂ ਬਾਅਦ ਜੇ ਉਹ ਫੇਕ ਪੇਜ ਬਣਾਇਆ ਗਿਆ ਤੇ ਉਹਦੇ ਵਿੱਚ ਉਹਦੇ ਬਿਹਾਫ ਤੇ ਸਾਡਾ ਗਰੁੱਪ ਜਿਹੜਾ ਉਹ ਦੋ ਦਿਨ ਲਈ ਬੰਦ ਕੀਤਾ ਗਿਆ, ਜਦ ਕਿ ਉਹਦੇ ਵਾਸਤੇ ਕੋਈ ਸਾਨੂੰ ਨੋਟਿਸ ਨਹੀਂ ਕੀਤਾ ਗਿਆ, ਕੋਈ ਸਾਨੂੰ ਫਰਮ ਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਕੋਟੇ ਦੀ, ਮੇਨ ਗੱਲ ਆ, ਸਭ ਤੋਂ ਪਹਿਲੀ ਗੱਲ ਆ ਰੇਟਾਂ ਦੀ। ਇਹ ਸਾਰੀ ਲੜਾਈ ਰੇਟਾਂ ਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਵੱਲੋਂ ਤੇ ਸਾਨੂੰ ਮਾਨਯੋਗ ਸਾਡੇ ਹਰਪਾਲ ਚੀਮਾ ਜੀ, ਜਿਹੜੇ ਸਾਡੇ ਕੀ ਐਕਸਾਈਜ਼ ਮਿਨਿਸਟਰ ਆ, ਉਹਨਾਂ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਪੰਜਾਬ ਦੀ ਕਿ ਆਪਾਂ ਘੱਟ ਰੇਟਾਂ ਤੇ ਜਿਹੜੀ ਆ ਸ਼ਰਾਬ ਵੇਚਾਂਗੇ, ਜਿਹਦੇ ਨਾਲ ਕਿ ਦੋ ਨੰਬਰ ਦੀ ਸ਼ਰਾਬ ਜੋ ਬਾਹਰੋਂ ਹੋਰ ਅਦਰ ਸਟੇਟਾਂ ਤੋਂ ਪੰਜਾਬ 'ਚ ਆ ਕੇ ਵਿਕਰੀ ਹੁੰਦੀ ਆ, ਉਹ ਨਾ ਹੋਵੇ ਤੇ ਸਾਡੇ ਐਕਸਾਈਜ਼ ਡਿਪਾਰਟਮੈਂਟ ਨੂੰ ਤੇ ਜਿਹੜਾ ਸਾਡਾ ਸਾਡੇ ਠੇਕੇਦਾਰ ਆ ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਬੈਨੀਫਿਟ ਮਿਲੇ, ਇਹਦਾ ਜਿਹੜਾ ਲਾਭ ਮਿਲੇ।
ਪੰਜਾਬ ਸਰਕਾਰ ਕਹਿੰਦੀ ਭ੍ਰਸ਼ਟਾਚਾਰ ਖਤਮ ਕਰਾਂਗੇ, ਜੋ ਤੁਹਾਡੇ ਨਾਲ ਅੱਜ ਹੋਇਆ ਕਿਸ ਤਰ੍ਹਾਂ ਵੇਖਦੇ ਹੋ?
ਅਸੀਂ ਤੁਹਾਡੇ ਸਾਹਮਣੇ ਜੋ ਸਾਡੇ ਨਾਲ ਇੱਕ ਫੇਕ ਨਿਊਜ਼ ਆਈ ਆ, ਜਿਹਦੇ ਬਾਰੇ ਸਾਨੂੰ ਇੰਟੀਮੇਟ ਵੀ ਨਹੀਂ ਕੀਤਾ ਗਿਆ। ਸਾਡੇ ਨਾਲ ਇੰਨਾ ਧੱਕਾ ਕੀਤਾ ਗਿਆ ਕਿ ਸਾਡੇ ਦੋ ਗਰੁੱਪ ਜਿਹੜੇ ਆ ਬਿਨਾਂ ਸਾਨੂੰ ਨੋਟਿਸ ਕੀਤਿਆਂ, ਬਿਨਾਂ ਸਾਨੂੰ ਦੱਸਿਆਂ ਬੰਦ ਕੀਤੇ ਗਏ ਆ। ਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਇੱਥੇ ਸਕੌਚ ਬੈਰਲ ਦੇ ਨਾਂ ਤੇ ਵੀ ਪੇਜ ਚੱਲ ਰਹੇ ਆ, ਇੱਥੇ ਕਬੀਲਾ ਦੇ ਨਾਂ ਤੇ ਪੇਜ ਚੱਲ ਰਹੇ ਆ, ਪਿਛਲੇ ਚਾਰ ਚਾਰ ਸਾਲਾਂ ਤੋਂ ਚੱਲੀ ਜਾ ਰਹੇ ਆ। ਉਹਦੇ ਖਿਲਾਫ ਵੀ ਕੰਪਲੇਂਟਾਂ ਕੀਤੀਆਂ ਗਈਆਂ, ਪਰ ਉਹਦੇ ਵਾਸਤੇ ਤੇ ਕਿਸੇ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਅੱਜ ਤੋਂ ਦੋ ਦਿਨ ਪਹਿਲਾਂ ਚਲਾਨ ਕੀਤਾ ਗਿਆ ਜੀ ਬੀਅਰ ਦਾ ਵੀ, ਐਕਸਪਾਇਰੀ ਬੀਅਰ ਇੱਥੇ ਸਾਡੇ ਅੰਮ੍ਰਿਤਸਰ ਚੋਂ ਬਰਾਮਦ ਕੀਤੀ ਗਈ ਹੈ, ਉਹਦੇ ਵਾਸਤੇ ਚਲਾਨ ਕੀਤਾ ਗਿਆ। ਉਹ ਗਰੁੱਪ ਤੇ ਕਿਉਂ ਨਹੀਂ ਬੰਦ ਕੀਤਾ ਗਿਆ ਜੀ? ਅੱਜ ਇੱਕ ਫੇਕ ਪੇਜ ਤੇ ਸਾਡੇ ਤੇ ਇੰਨਾ ਐਕਸ਼ਨ ਕੀਤਾ ਗਿਆ, ਉਹ ਫੇਕ ਪੇਜਾਂ ਤੇ ਜਿਹੜੀਆਂ ਕਿ ਰਿਐਲਿਟੀ ਦੇ ਵਿੱਚ ਐਕਸਪਾਇਰੀ ਬੀਅਰ ਵੇਚਣਾ ਇੱਕ ਕਾਨੂੰਨਨ ਜੁਰਮ ਆ, ਜਿਹਦੇ ਤੇ ਕਾਰਵਾਈ ਹੋਣੀ ਚਾਹੀਦੀ, ਉਹਦੇ ਤੇ ਕੀਤੀ ਨਹੀਂ ਗਈ। ਦੂਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਅੱਜ ਐਕਸਪਾਇਰੀ ਜਿਹੜਾ ਤੇਈ ਚੌਵੀ ਈਅਰ ਸੰਨ ਦਾ ਜਿਹੜੀ ਸ਼ਰਾਬ ਆ, ਉਹ ਕਿਤੇ ਮਜੀਠੇ ਸਰਕਲ ਚੋਂ ਕੋਈ ਜਿਹੜੀ ਰੀਸੈਂਟਲੀ ਬਰਾਮਦ ਕੀਤੀ ਗਈ ਆ, ਉਹਦਾ ਵੀ ਚਲਾਨ ਕੀਤਾ ਗਿਆ। ਉਹਦੇ ਅਗੇਂਸਟ ਵੀ ਕੋਈ ਮਾਨਯੋਗ ਸਾਡੇ ਡੀਸੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਜੇ ਸਾਡੇ ਤੇ ਕੀਤੀ ਆ ਤੇ ਉਹ ਸਾਨੂੰ ਜਿਹੜੀ ਕੀਤੀ ਗਈ ਆ, ਉਹ ਇੱਕ ਫੇਕ ਪੇਜ ਦੇ ਆਧਾਰ ਤੇ ਸਾਡਾ ਗਰੁੱਪ ਦੋ ਦਿਨ ਲਈ ਬੰਦ ਕੀਤਾ ਗਿਆ।
ਕੀ ਲੱਗਦਾ ਕਿ ਅੱਜ ਅੱਜ
ਅਸੀਂ ਸਾਡਾ ਅਪਰੋਕਸੀਮੇਟਲੀ ਇੱਕ ਗਰੁੱਪ ਦਾ ਕੋਈ ਤੀਹ ਲੱਖ ਦਾ ਨੁਕਸਾਨ ਹੈ ਤੇ ਦੋਵਾਂ ਗਰੁੱਪਾਂ ਦਾ ਸਾਡਾ ਜੇ ਮੰਨ ਕੇ ਚੱਲੀਏ ਕੋਈ ਮੋਟਾ ਮੋਟਾ ਸੱਠ ਲੱਖ ਦੇ ਕਰੀਬ ਸਾਡਾ ਜਿਹੜਾ ਉਹ ਨੁਕਸਾਨ ਕੀਤਾ ਗਿਆ ਜੀ।
ਕਿੰਨਾ ਵਾ ਨੁਕਸਾਨ ਕਿੰਨਾ?
ਕੀ ਲੱਗਦਾ ਕਿ ਸਸਤੀ ਦਾਰੂ ਹੋਈ?
ਜ਼ਿੰਮੇਵਾਰ ਕੌਣ ਜ਼ਿੰਮੇਵਾਰ?
ਇਹਦਾ ਜ਼ਿੰਮੇਵਾਰ ਅਸੀਂ ਹਾਈ ਕੋਰਟ ਵੀ ਜਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ। ਇਹਦਾ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਡੀਸੀ ਸਾਹਿਬ ਨੂੰ ਇਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਜਿੰਨਾ ਵੀ ਨੁਕਸਾਨ ਕਰੋਗੇ, ਇਹਦੀ ਭਰਪਾਈ ਤੁਹਾਨੂੰ ਕਰਨੀ ਪੈਣੀ ਜੇ। ਇਹ ਭਾਵੇਂ ਸਾਨੂੰ ਈਡੀ ਕੋ ਜਾਣਾ ਪਵੇ, ਸਾਨੂੰ ਭਾਵੇਂ ਉੱਤੇ ਸੀਬੀਆਈ ਕੋ ਜਾਣਾ ਪਵੇ, ਸਾਨੂੰ ਭਾਵੇਂ ਵਿਜੀਲੈਂਸ ਕੋ ਜਾਣਾ ਪਵੇ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਦਾ, ਸਾਨੂੰ ਜਿੱਥੇ ਤੱਕ ਵੀ ਜਾਣਾ ਪਿਆ ਅਸੀਂ ਜਾਣ ਲਈ ਤਿਆਰ ਹਾਂ, ਪਰ ਜਿਹੜਾ ਵੀ ਜੇ ਸਾਡੇ ਨਾਲ ਕੋਈ ਵੀ ਧੱਕਾ ਕੀਤਾ ਗਿਆ, ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਅਗਲਾ ਸਟੈਪ ਕੀ ਤੁਹਾਡਾ ਤੇ ਪੰਜਾਬ 'ਚ ਠੇਕੇਦਾਰ ਇਕੱਠੇ ਹੋਣਗੇ?
ਪੰਜਾਬ ਦੇ ਵਿੱਚ ਠੇਕੇਦਾਰ ਵੇਖੋ ਜੀ, ਜਿਹੜੀ ਪਾਲਿਸੀ ਦੇ ਤਹਿਤ ਪੰਜਾਬ ਦੇ ਠੇਕੇਦਾਰਾਂ ਨੂੰ ਆਪਣਾ ਪਾਲਿਸੀ ਦੇ ਤਹਿਤ ਠੇਕੇ ਦਿੱਤੇ ਗਏ ਆ, ਉਸੇ ਪਾਲਿਸੀ ਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਵਿਕਣੀ ਚਾਹੀਦੀ ਆ। ਜੇ ਉਹ ਪਾਲਿਸੀ ਤੋਂ ਸਾਨੂੰ ਕੋਟਾ ਦੇਣ ਦੇ ਵਾਸਤੇ ਜੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਜਾਂ ਸਾਡੇ ਤੋਂ ਕੋਈ ਰੁਪਈਏ ਮੰਗੇ ਜਾਂਦੇ, ਅਸੀਂ ਇੱਕ ਰੁਪਈਆ ਨਾ ਅਸੀਂ ਦੇਵਾਂਗੇ, ਨਾ ਹੀ ਪੰਜਾਬ ਸਰਕਾਰ ਨੂੰ ਬੇਨਤੀ, ਪੰਜਾਬ ਦੇ ਸਾਰੇ ਠੇਕੇਦਾਰਾਂ ਨੂੰ ਬੇਨਤੀ ਕਰਦੇ ਨਾ ਕੋਈ ਹੋਰ ਬੰਦਾ ਦੇਵੇ। ਇਹਦੇ ਵਿੱਚ ਲੜਾਈ ਕਿਸੇ ਦੀ ਨਹੀਂ ਆ, ਡਿਪਾਰਟਮੈਂਟ ਨੂੰ ਸਾਰੀ ਗੱਲ ਦਾ ਪਤਾ ਆ ਕਿਸ ਆਧਾਰ ਤੇ ਤੇ ਕਿਸ ਕਰਕੇ ਲੜਾਈ ਹੋਈ, ਜਾਂ ਜਿਹੜੇ ਇਹ ਜਿਹੜੇ ਗਰੁੱਪ ਬੰਦ ਕੀਤੇ ਗਏ ਇਹਦੇ ਬਾਰੇ ਡਿਪਾਰਟਮੈਂਟ ਜਿਹੜਾ ਜ਼ਿੰਮੇਵਾਰ ਆ, ਉਹਦੇ ਵਿੱਚ ਸਭ ਤੋਂ ਮੇਜਰ ਜ਼ਿੰਮੇਵਾਰ ਜਿਹੜਾ ਸਾਡਾ ਡੀਸੀ ਗਰਗ ਆ ਜੀ, ਉਹ ਜ਼ਿੰਮੇਵਾਰ ਹੈ।
ਕੀ ਲੱਗਦਾ ਕਿ ਜ- ਦਾਰੂ ਮਹਿੰਗੀ ਹੋਣ ਕਾਰਨ ਜਿਹੜੀ ਅ, ਦੋ ਨੰਬਰ ਦੀ ਦਾਰੂ ਵਿਕਦੀ ਤਾਂ ਕਾਫੀ ਕੰਟਰੋਲ ਹੋਇਆ ਜੀ?
ਜਦੋਂ ਤੋਂ ਸ਼ਰਾਬ ਮਹਿੰਗੀ ਹੋਊਗੀ, ਆਬਵੀਅਸਲੀ ਗੱਲ ਆ, ਦੋ ਨੰਬਰ ਦੀ ਸ਼ਰਾਬ ਦੀ ਕੰਜੰਪਸ਼ਨ ਜਿਹੜੀ ਉਹ ਵਧੂਗੀ, ਇਹਦੇ ਨਾਲ ਸਰਕਾਰ ਦੇ ਮਾਲੀਏ ਨੂੰ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਮਾਨ ਮਾਨ ਸਾਹਿਬ ਨੇ, ਮੈਂ ਫਿਰ ਬੇਨਤੀ ਕਰਦਾ, ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਮਾਨ ਸਾਹਿਬ ਕੋਲ ਜਾ ਕੇ ਵੀ ਆਪਣੀ ਜਿਹੜਾ ਮੁੱਦਾ ਆ ਮਾਨ ਸਾਹਿਬ ਕੋਲ ਜਾ ਕੇ ਵੀ ਰੱਖੂੰਗਾ ਕਿ ਮੁੱਖ ਮੰਤਰੀ ਸਾਹਿਬ ਵੇਖੋ, ਅਸੀਂ ਤੁਹਾਡਾ ਪੰਜਾਬ ਦੇ ਵਿੱਚ ਰੈਵਨਿਊ ਇਕੱਠਾ ਕਰਕੇ ਤੁਹਾਨੂੰ ਦੇ ਰਹੇ ਹਾਂ, ਤੇ ਜਿਹਦਾ ਕਿ ਸਾਡੇ ਵੱਲੋਂ ਸਾਡੀ ਸਾਡੀ ਫਰਮ ਨੂੰ ਇੱਕ ਇੰਸਟਾਗ੍ਰਾਮ ਦੇ ਪੇਜ ਦੇ ਉੱਤੋਂ ਜਿਹੜਾ ਕਿ ਇੱਕ ਫੇਕ ਪੇਜ ਬਣਾਇਆ ਗਿਆ ਤੇ ਸਾਡੇ ਫਰਮ ਨੂੰ ਜਿਹੜਾ ਲੱਖਾਂ ਰੁਪਈਆਂ ਦਾ ਘਾਟਾ ਕੀਤਾ ਗਿਆ, ਇਹਦਾ ਸ਼ਰੇਆਮ ਜ਼ਿੰਮੇਵਾਰ ਡੀਸੀ ਗਰਗ ਆ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਾਰਵਾਈਆਂ ਕੀਤੀਆਂ ਗਈਆਂ ਸੀ, ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਬਦਲਿਆ ਗਿਆ। ਜਦੋਂ ਇਹ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਫਸਦੇ ਆ, ਉਦੋਂ ਇਹਨਾਂ ਨੂੰ ਜਿਹੜਾ ਮਤਲਬ ਬਾਹਰ ਕੀਤਾ ਜਾਂਦਾ ਸੀ।
ਤੇ ਹੁਣ ਦੁਬਾਰਾ ਫਿਰ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਠੇਕੇਦਾਰਾਂ ਦਾ ਹੱਕ ਨਾ ਚੋਇਆ ਜਾਵੇ ਤੇ ਉਹਨਾਂ ਨੂੰ ਕਾਰੋਬਾਰ ਦਿੱਤਾ ਤੇ ਕਾਰੋਬਾਰ ਕਰਨ ਦਿੱਤਾ ਜਾਵੇ।
ਠੀਕ ਹੈ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਅਗਲਾ ਸਟੈਪ ਆਪਾਂ ਸਾਰੀ ਫਰਮ ਨਾਲ ਗੱਲ ਕਰਾਂਗੇ, ਜੇ ਸਾਡੇ ਨਾਲ ਫਿਰ ਸਰਕਾਰ ਧੱਕਾ ਕਰਦੀ ਆ ਤੇ ਆਪਾਂ ਅਗਲਾ ਸਟੈਪ ਦੁਬਾਰਾ ਫਿਰ ਇੱਕ ਵੱਡੀ ਕਾਨਫਰੰਸ ਕਰਾਂਗੇ, ਤੇ ਜਾਂ ਸਾਨੂੰ ਜੇ ਕੋਈ ਰੋਡ ਬਲੌਕ ਕਰਨੇ ਪਏ ਜਾਂ ਕੁਝ ਵੀ ਕਰਨਾ ਪਿਆ ਆਪਣੇ ਧਰਨੇ ਦੇਵਾਂਗੇ, ਤੇ ਜਿਹਦਾ ਕਿ ਸਾਨੂੰ ਇਨਸਾਫ ਦਿੱਤਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਕਾਨਫਰੰਸਾਂ ਵੀ ਚੱਲਦੀਆਂ ਰਹਿਣਗੀਆਂ, ਇਹ ਸਾਰਾ ਕੁਝ ਚੱਲਦਾ ਰਹੂਗਾ।
ਅੰਮ੍ਰਿਤਸਰ ਦੀ ਐਕਸਾਈਜ਼ ਵਿਭਾਗ ਵੱਲੋਂ ਜੀ ਸਾਡਾ ਆਰ ਕੇ ਇੰਟਰਪ੍ਰਾਈਜ਼ ਜਿਹੜਾ ਠੇਕਾ ਜੀ, ਉਹਨੂੰ ਬਿਨਾਂ ਇੱਕ ਜੀ ਕੋਈ ਸੋਲਿਡ ਪ੍ਰੂਫ ਤੋਂ ਬਹਾਨਾ ਬਣਾ ਕੇ ਸਾਨੂੰ ਪ੍ਰੈਸ਼ਰਾਈਜ਼ ਕਰਕੇ, ਪ੍ਰੈਸ਼ਰਾਈਜ਼ ਮਸਲਾ ਇਹ ਹੈ ਜੀ ਵੀ ਸਾਡੇ ਇਸ ਗਰੁੱਪ ਦੇ ਵਿੱਚ ਜੋ ਸਰਕਾਰ ਵੱਲੋਂ ਸਰਕਾਰੀ ਰੇਟ ਆ, ਜੋ ਸਰਕਾਰੀ ਰੇਟ ਆ ਨਿਰਧਾਰਤ ਕੀਤੇ ਗਏ, ਉਸ ਰੇਟ 'ਤੇ ਅਸੀਂ ਦਾਰੂ ਵੇਚ ਰਹੇ ਹਾਂ ਜੀ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਡੀਸੀ ਗਰਗ ਸਾਹਿਬ ਵੱਲੋਂ ਵੀ ਤੁਸੀਂ ਜਿਹੜੀ ਇਹ ਸ਼ਰਾਬ ਜਿਹੜੀ ਆ, ਜਿੱਦਾਂ ਦੂਜੇ ਠੇਕੇਦਾਰ ਲੋਕਾਂ ਨੂੰ ਲੁੱਟਦੇ, ਤੁਸੀਂ ਵੀ ਲੁੱਟੋ ਜੀ। ਸਾਨੂੰ ਕੱਲ੍ਹ ਵੀ ਦਫ਼ਤਰ ਬੁਲਾਇਆ ਗਿਆ ਜੀ, ਸਾਡੇ ਜਿਹੜੇ ਓਨਰ ਆ, ਸਾਡੇ ਮੇਨ ਬੰਦੇ ਸਾਰੇ ਦ- ਜਲੰਧਰ ਗਏ ਸੀ। ਸਾਨੂੰ ਇਹੀ ਪ੍ਰੈਸ਼ਰਾਈਜ਼ ਬਾਰ-ਬਾਰ ਕੀਤਾ ਜਾ ਰਿਹਾ ਵੀ ਤੁਸੀਂ ਰੇਟ ਵਧਾਓ। ਰੇਟ ਵਧਾਉਣ ਦਾ ਫਿਰ ਇਹਨਾਂ ਨੇ ਇੱਕ ਛੋਟਾ ਜਿਹਾ ਬਹਾਨਾ ਲੱਭ ਕੇ ਸਾਡੇ ਅੱਜ ਜਿਹੜਾ ਠੇਕਾ ਜਿਹੜਾ ਹੈ, ਇਹਨੂੰ ਸੀਲ ਕਰਤਾ ਗਰੁੱਪ ਨੂੰ। ਦੱਸੋ ਜੀ, ਅਸੀਂ ਉਹਦੇ ਬਾਰੇ ਜਿਹੜਾ ਕਹਿੰਦੇ ਇਹਨਾਂ ਕੋਲ ਇੱਕ ਪ੍ਰੂਫ ਹੈ ਵੀ ਪੇਜ ਜਿਹੜਾ ਜੀ ਇਹਨਾਂ ਨੇ ਪੇਜ ਬਣਾਇਆ ਸੀ, ਪੇਜ ਤੇ ਸੱਠ ਲੱਖ ਰੁਪਏ ਦਾ ਸਾਨੂੰ ਫਾਈਨ ਪਾਤਾ ਜੀ। ਇੱਕ ਦਿਨ ਦੇ ਵਿੱਚ ਸਾਡੀ ਅੱਜ ਤੋਂ ਦੋ ਦਿਨ ਦੇ ਵਿੱਚ ਸੱਠ ਲੱਖ ਦਾ ਨੁਕਸਾਨ ਸਾਡਾ ਕੀਤਾ।
ਭਾਜੀ, ਪੇ- ਤੁਹਾਨੂੰ ਰੇਟ ਵਧਾਉਣ ਦਾ ਉਹਨਾਂ ਨੂੰ ਕੀ ਫਾਇਦਾ ਡਿਪਾਰਟਮੈਂਟ ਨੂੰ?
ਲੁੱਟੋ ਜੀ ਲੋਕਾਂ ਨੂੰ, ਕਹਿੰਦੇ ਲੁੱਟੋ ਲੋਕਾਂ ਨੂੰ ਜੀ।
ਪਰ ਉਹਨਾਂ ਨੂੰ ਕੀ ਬੈਨੀਫਿਟ ਕੋਈ?
ਇਹੀ ਹੈ ਨਾ ਵੀ ਲੁੱਟੋ ਜੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਹੈ ਜੀ ਉੱਤੋਂ ਜਿਹੜੇ ਕਿ ਸਾਡੇ ਜੀ ਸਿਰਫ ਸਾਡੇ ਆਰ ਕੇ ਇੰਟਰਪ੍ਰਾਈਜ਼ ਜੀ।
ਕਿਸੇ ਨੂੰ ਨਹੀਂ ਕਿਹਾ, ਸਿਰਫ ਤੁਹਾਡੇ ਕਿਸੇ ਦਾ ਹੋਰ ਨਹੀਂ ਨਾ ਆਇਆ ਕਿਸੇ ਦੀ ਕਿ ਤੁਸੀਂ ਜ਼ਿਆਦਾ ਲੁੱਟੋ ਉਹਨਾਂ ਦਾ।
ਕਿਸੇ ਨੇ ਜੀ, ਹਾਂ ਬਸ ਜੀ।
ਸਰ, ਇਹ ਜਿਹੜਾ ਸਸਤੀ ਸ਼ਰਾਬ ਤੁਸੀਂ ਦੇ ਰਹੇ ਜੇ, ਇਹ ਤੁਸੀਂ ਹੁਣ ਹੀ ਦਿੰਦੇ ਪਏ ਜੇ, ਪਹਿਲਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲੇ ਜਾਂ ਉਸ ਤੋਂ ਪਹਿਲੇ?
ਹਾਂਜੀ। ਨਹੀਂ ਜੀ, ਪਹਿ- ਪਹਿਲੇ ਸਾਲ ਸਰਕਾਰ ਨੇ ਕੋਈ ਸਰਕਾਰੀ ਰੇਟ ਨਹੀਂ ਸੀ ਨਿਰਧਾਰਤ ਕੀਤੇ। ਇਸ ਸਾਲ ਉਹਨਾਂ ਨੇ ਸਾਨੂੰ ਕਿਹਾ ਜੀ ਸਰਕਾਰੀ ਰੇਟ ਇਹ, ਤੁਸੀਂ ਸਰਕਾਰ ਤੇ ਰੇਟ ਵੇਚ ਸਕਦੇ।
ਪਹਿਲੇ ਸਰਕਾਰੀ ਸੀ, ਪਹਿਲੇ ਸਰਕਾਰੀ ਗਏ ਸਾਰੇ।
ਇਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਪਹਿਲਾਂ ਬਾਕੀ ਠੇਕੇ ਵਾਲੇ ਲੁੱਟਦੇ ਸੀ ਲੋਕਾਂ ਨੂੰ, ਤੁਸੀਂ ਪਹਿਲੇ ਲੁੱਟਦੇ ਸੀ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਤਾਂ ਪੈਲਸਾਂ ਵਿੱਚ ਵੀ ਅਸੀਂ ਸਰਕਾਰੀ ਰੇਟ ਵੇਚਦੇ ਰਹੇ ਹਾਂ ਜੀ, ਸਾਡੇ ਕੋਲ ਪ੍ਰੂਫ ਹੈਗੇ ਸਾਰੇ। ਸਾਨੂੰ ਤੇ ਬਾਰ-ਬਾਰ ਪ੍ਰੈਸ਼ਰ ਹੈ ਜੀ। ਸਾਨੂੰ ਇਹ ਕੀਤਾ ਜਾਂਦਾ ਹੈ ਵੀ ਇਦਾਂ ਧੱਕਾ ਨਹੀਂ ਚਾਹੀਦਾ, ਸਾਡੇ ਰੁਜ਼ਗਾਰ ਹੈ ਜੀ, ਅਸੀਂ ਨੌਕਰੀ ਕਰਨੇ ਆ। ਸਾਡੇ ਆ ਪੰਜਾਹ ਸੇਲਮੈਨ ਅੱਜ ਬੇਰੁਜ਼ਗਾਰ ਕਰਤੇ, ਸੱਠ ਲੱਖ ਰੁਪਏ ਦਾ ਸਾਡੀ ਫਰਮ ਦਾ ਨੁਕਸਾਨ ਕਰਤਾ। ਇਹਨਾਂ ਧੱਕਾ ਚਾਹੀਦਾ ਨਹੀਂ ਹੈ ਜੀ। ਪੋਲੀਟੀਕਲ ਪ੍ਰੈਸ਼ਰ ਹੈ ਤੇ ਡਿਪਾਰਟਮੈਂਟ ਸਾਰਾ ਵੇਖੋ ਜੀ ਆਣ ਕੇ ਧੱਕਾ ਕਰਦਾ ਪਿਆ, ਸੀਲ ਕਰਦਾ ਪਿਆ। ਅਸੀਂ ਕਹਿੰਦੇ ਪਏ ਹਾਂ ਜੀ ਇਹ ਤਕਰੀਬਨ ਤੇਰਾਂ ਠੇਕੇ ਰਣਜੀਤ ਐਵਨਿਊ ਤੇ ਆ ਜੀ, ਤੇ ਜਿਹੜਾ ਹਯਾਤ ਗਰੁੱਪ ਆ ਕੋਈ ਪੈਂਤੀ ਠੇਕੇ ਉਧਰ ਸੀਲ ਕਰਤੇ ਆ।
ਟੋਟਲ ਕਿੰਨੇ ਠੇਕੇ ਹੋ ਗਏ?
ਟੋਟਲ ਪੈਂਤੀ ਤੇ ਤੇਰਾਂ, ਅੜਤਾਲੀ ਠੇਕੇ ਜੀ।
ਸਰਕਾਰ ਨੂੰ ਤਾਂ ਕਿੰਨਾ ਨੁਕਸਾਨ ਅੜਤਾਲੀ ਠੇਕਿਆਂ ਦਾ ਕਿੰਨਾ ਨੁਕਸਾਨ ਹੋ ਗਿਆ?
ਨੀਅਰ ਅਬਾਊਟ ਸੱਠ ਲੱਖ ਰੁਪਏ ਹਾਂਜੀ ਹਾਂਜੀ, ਇੱਕ ਦਿਨ ਦੀ ਜਿਹੜੀ ਸਾਡੇ ਫੀਸ ਦੀ ਰੈਵਨਿਊ ਪਾ ਕੇ ਇਹਦੇ ਵਿੱਚ ਜੋ ਬਿਲਕੁਲ ਹੈ ਜੀ ਸਰਕਾਰੀ ਰੇਟ ਹੈ ਜਿਹੜਾ, ਸਾਨੂੰ ਸਿਰਫ ਇਹੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਾਰ-ਬਾਰ।
ਡੇਲੀ?
ਜਿਹੜੇ ਡੀਸੀ ਗਰਗ ਸਾਹਿਬ ਨੇ ਸਾਨੂੰ ਬਾਰ-ਬਾਰ, ਸਾਡੇ ਜਿਹੜੇ ਮੇਨ ਮਾਲਕ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ। ਰੇਟ ਵਧਾਉਣ ਨਾ ਵਧਾਉਣ ਦੀ ਸਜ਼ਾ ਸਾਨੂੰ ਸੱਠ ਲੱਖ ਰੁਪਈਆ।
ਤੁਹਾਡਾ ਹੁਣ ਸਟੈਪ ਕੀ ਹੈ ਸਰ?
ਹੁਣ ਜਿਹੜਾ ਤੁਹਾਡਾ ਸਾਈਬਰ ਬਣਿਆ, ਪੇਜ ਬਣਿਆ, ਉਹਦੀ
ਅਸੀਂ ਆਪ-
ਸਰ, ਸਾਡਾ
ਸਾਈਬਰ ਸੈੱਲ ਤੋਂ ਕਰਾਓਗੇ ਜੀ ਇਹਦੀ inquiry?
ਉਹਦੇ ਬਾਰੇ ਅਸੀਂ ਆਲਰੇਡੀ ਜਿਹੜੀ ਆ ਕੰਪਲੇਂਟ ਦੇ ਪਾ ਚੁੱਕੇ ਹਾਂ ਜੀ, ਪਰ ਉਹਦੇ ਨਾ ਵੇਟ ਕਰਨ ਤੋਂ ਬਿਨਾਂ ਹੀ ਸਾਡੇ ਤੇ ਕਾਰਵਾਈ ਕੀਤੀ ਇਹ ਪਹਿਲਾਂ ਜੀ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਵੀ ਪਹਿਲਾਂ ਇਹ ਜਿਹੜੇ ਪੇਜ ਚੱਲਦੇ ਰਹੇ ਆ ਜੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਵੀ ਵੈਰੀਫਾਈ ਕੀਤਾ ਜਾਵੇ।
ਸਾਈਬਰ ਸੈੱਲ ਨੇ ਕੀ ਕੀਤਾ ਉਹਦੇ ਬਾਰੇ?
ਪੇਜ ਤੇ ਪਾਇਆ
ਤਾਂ ਪਹਿਲਾਂ ਵੀ ਪੇਜ
ਕਿੰਨੀ ਦੇਰ ਤੋਂ ਪੇਜ ਚੱਲ ਰਿਹਾ ਤੁਹਾਡਾ?
ਪਤਾ ਹੀ ਨਹੀਂ ਉਹਦੇ ਬਾਰੇ, ਸਾਨੂੰ ਕੋਈ ਜਾਣਕਾਰੀ ਨਹੀਂ ਜੀ।
ਅੱਛਾ, ਤੁਹਾਡਾ
ਅਸੀਂ ਤਾਂ ਉਹਦੇ ਬਾਰੇ ਕੰਪਲੇਂਟ ਦਿੱਤੀ ਚੁੱਕੇ ਹਾਂ।
ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋਇਆ?
ਇਹ ਭਾਜੀ ਤਿੰਨ ਚਾਰ ਦਿਨ ਤੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਲੁੱਟੋ ਲੋਕਾਂ ਨੂੰ, ਲੁੱਟੋ।
ਨਾਮ ਮੇਰਾ ਤੇਜੀ ਹੈ ਜੀ, ਤੇਜਿੰਦਰਪਾਲ ਸਿੰਘ ਤੇਜੀ। ਮੈਂ ਵੀ ਆਰਕੇ ਐਂਟਰਪ੍ਰਾਈਜ਼ ਕੰਮ ਕਰਦਾ ਵਾਂ ਜੀ। ਤੁਸੀਂ ਹਾਂਜੀ ਮਸਲਾ ਦੇਖ ਲਿਆ ਮ- ਵੀਰ ਨੇ ਗੋਪੀਨ ਸਰ ਦੱਸੀ ਤਾਂ ਮਸਲਾ ਕੀ ਹੈ ਜੀ ਕਿ ਕਿਵੇਂ ਅ, ਮਹਿਕਮਾ ਪ੍ਰੈਸ਼ਰਾਈਜ਼ ਕਰ ਰਿਹਾ ਵੀ ਰੇਟ ਵਧਾਉਣ ਲਈ। ਹੁਣ ਤੁਸੀਂ ਪੇਜ ਦੀ ਗੱਲ ਕੀਤੀ ਆ, ਮੈਂ ਡਿਪਾਰਟਮੈਂਟ ਉਹਨਾਂ ਪੇਜ ਦੀ ਗੱਲ ਕੀਤੀ ਹੈ ਨਾ ਵੀ ਪੇਜ ਕਰਕੇ ਬੰਦ ਕੀਤਾ ਵਾ। ਤੁਸੀਂ ਵੀ ਸ਼ਾਇਦ ਕੁਝ ਪੁੱਟ ਅਪ ਕੀਤਾ ਸੀਗਾ ਤੇ ਸ਼ਾਇਦ ਆਪਣੀ ਰਿਕਾਰਡਿੰਗ ਚੈੱਕ ਕਰ ਲਿਓ ਤੇ ਉਹਨਾਂ ਕੋਲ ਜਵਾਬ ਹੈ ਨਹੀਂ ਸੀਗਾ ਵੀ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ। ਜਦ ਮਹਿਕਮੇ ਨੂੰ ਨਹੀਂ ਪਤਾ ਕਿ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ ਤੇ ਉਹ ਠੇਕੇ ਬੰਦ ਕਰਤੇ ਨੇ ਉਸ ਬਿਹਾਫ ਤੇ, ਕੀ ਜਾਇਜ਼ ਆ?
ਐਕਸਾਈਜ਼ ਵਿਭਾਗ
ਮੁਰਦਾਬਾਦ, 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 ਮੁਰਦਾਬਾਦ।
ਬੇਸਿਕ ਜੋ ਵਾਇਲੈਂਸ ਦਾ ਵਾਇਲੇਸ਼ਨ ਹੈ ਐਕਸਾਈਜ਼ ਰੂਲ, ਉਹਦੇ ਕਰਕੇ ਦੋ ਦਿਨ ਵਾਸਤੇ ਬੰਦ ਕੀਤੇ ਗਏ ਠੇਕੇ।
ਕੋਈ ਰੇਟ ਰੂਟ ਲੈ ਕੇ ਗੱਲਬਾਤ ਹੋਈ ਕੋਈ?
ਮੈਂ ਰੇਟਾਂ ਦੇ ਕੋਈ ਇਸ਼ੂ ਨਹੀਂ, ਵਾਇਲੇਸ਼ਨ ਵਾਇਲੇਸ਼ਨ ਹੈ, ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ, ਐਡਵਰਟਾਈਜ਼ਮੈਂਟ ਇਸ਼ੂ ਤੇ ਕੀਤਾ।
ਕੋਈ ਰੇਟ ਦਾ ਰੋਲਾ ਪੈਂਦਾ ਪਿਆ?
ਨਹੀਂ, ਰੇਟ ਦਾ ਕੋਈ ਰੌਲਾ ਨਹੀਂ।
ਉਹਦੇ ਵਿੱਚ ਹੈਗਾ ਕੋਈ ਇਸ਼ੂ?
ਕੋਈ ਐਸਾ ਕੋਈ ਰੌਲਾ
ਕੋਈ ਸਰ ਸੈਂਪਲ ਵਗੈਰਾ ਦਾ ਵੀ ਕੋਈ ਰੌਲਾ ਹੈ ਕਿ ਕੋਈ ਕਿਸ ਕਰਕੇ ਬੰਦ ਕੀਤਾ ਹੈ ਜੀ?
ਨਹੀਂ, ਸੈਂਪਲਿੰਗ ਕੋਈ ਨਹੀਂ। ਐਕਸਾਈਜ਼ ਰੂਲ ਦੀ ਵਾਇਲੇਸ਼ਨ ਹੈਗੀ ਹੈ।
ਕਿਸ ਚੀਜ਼ ਦੀ ਵਾਇਲੇਸ਼ਨ ਹੈ ਸਰ?
ਸਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਰ, ਉਹਨਾਂ ਦਾ ਕਹਿਣਾ ਹੈ ਕਿ ਰੇਟਸ ਰੇਟ ਦੇ ਲਈ ਇਹ ਜਿਹੜੇ ਸੀਲ ਕੀਤੇ ਗਏ ਕਿ ਰੇਟ ਜਿਹੜੇ ਸਸਤੇ ਕੀਤੇ
ਐਡਵਰਟਾਈਜ਼ਮੈਂਟ ਕਰਦੇ। ਨਹੀਂ ਕਰ ਸਕਦੇ। ਉਹਨਾਂ ਨੂੰ ਪਤਾ ਮੈਨੂੰ ਤਾਂ ਪਤਾ ਨਹੀਂ ਹੈਗਾ।
ਅੱਛਾ ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ
ਕਿੰਨੇ ਕਿੰਨੇ ਠੇਕੇ ਬੰਦ ਵਾਇਲੇਸ਼ਨ, ਕਿੰਨੇ ਠੇਕੇ ਬੰਦ
ਇਸ ਤੋਂ ਇਲਾਵਾ ਹੋਰ ਵੀ ਕੁਝ?
ਇਹ ਗਰੁੱਪ ਹੈ।
ਕਿਹੜੇ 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 ਠੇਕੇ ਹੋਰ ਕੀਤੇ?
ਇਹ ਹੱਥ ਗਰੁੱਪ ਹੈ ਨਾ, ਉਹ ਹੋ ਰਿਹਾ ਉੱਧਰ।
ਹਾਂ, ਹੋ ਰਿਹਾ।
ਮੇਨ ਆਰਕੇ ਗਰੁੱਪ ਹੀ ਕੀਤਾ ਜਾ ਰਿਹਾ ਕਿ ਹੋਰ ਵੀ ਗਰੁੱਪ ਕੀਤੇ ਜਾ
ਸਰ, ਹੋਰ ਕਿਹੜੀ ਕਿਹੜੀ
ਜਿਹੜਾ ਵਾਇਲੇਟ ਕਰੇਗਾ ਉਹਨੂੰ ਵਾਇਲੇਟ ਕਰਾਂਗੇ ਨਾ ਸਾਰੇ।
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ ਕੀਤੀ ਹੈ ਜੀ?
ਟੋਟਲ ਕਿੰਨੇ ਠੇਕੇ
ਕਿਹੜੀ ਕਿਹੜੀ ਵਾਇਲੇਸ਼ਨ ਹੈ? ਕਿੰਨੇ ਐਡਵਰਟੀਜ਼ਮੈਂਟ ਦੀ
ਬੰਦ ਕੀਤੇ
ਅਜੇ ਐਡਵਰਟਾਈਜ਼ਮੈਂਟ ਬਾਕੀ ਗਏ ਦੇ ਚਲਾਉਣ ਤੋਂ ਬਾਅਦ ਚ ਪਤਾ ਲੱਗਿਆ ਕੀ।
ਠੀਕ ਹੈ ਜੀ।
ਕਿੰਨੇ ਠੇਕੇ ਸਰ ਕੀਤੇ ਸੀਲ ਜੀ?
ਟੋਟਲ ਕਿੰਨੇ ਠੇਕੇ ਆ ਤੇ ਕਿਹੜੀ ਫਰਮ ਹੈ ਸਰ?
ਇੱਥੇ ਤੇਰਾਂ।
ਰਣਜੀਤ ਐਵਨਿਊ ਤੇਰਾਂ। ਫਰਮ ਕਿਹੜੀ ਹੈ ਜੀ?
ਪਹਿਲਾਂ ਆਰ ਕੇ
ਇਹ ਕਿਹੜੀ ਫਰਮ ਦੇ?
ਦੋ ਹੋਰ ਕੀਤੇ ਸੀ।
ਆਰ ਕੇ ਐਂਟਰਪ੍ਰਾਈਜ਼।
ਉਹ ਕਹਿੰਦੇ ਧੱਕਾ ਕੀਤਾ ਜਾ ਰਿਹਾ ਜੀ ਸਾਡੇ ਨਾਲ ਜੀ।
ਸਾਰੇ
ਸਰ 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 ਕਿਹੜੀ ਧਾਰਾ ਦੇ ਤਹਿਤ ਇਹ ਕੀਤਾ ਗਿਆ ਜੀ ਬੰਦ?
ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਸ ਨੂੰ ਵੈਰੀਫਾਈ
ਵੈਰੀਫਾਈ ਕਰਨ ਤੋਂ ਬਾਅਦ ਹੀ ਕੀਤਾ ਗਿਆ ਹੋਏਗਾ ਜੋ ਵੀ ਕੀਤਾ।
ਅੱਛਾ, ਉਹ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀ?
ਉਹ ਕਿਹਦੇ ਵੱਲ? ਆਰਕੇ ਵੱਲੋਂ ਚਲਾਇਆ ਜਾ ਰਿਹਾ ਪੇਜ।
ਸਰ, ਇਹ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਸੀਲ ਕੀਤਾ ਜਾ ਰਿਹਾ ਜੀ?
ਛੱਤੀ ਦੇ ਵਿੱਚ।
ਠੀਕ ਹੈ, thank you.